ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਆਪਣੀ ਵੀਡੀਓ ਹੋਣੇ ਵਾਲੀ ਆ ਸ਼ਾਰਟ ਪੁੱਟ ਦੇ ਉੱਤੇ, ਤੇ ਅੱਜ ਤੁਹਾਨੂੰ ਇਹ ਵੀਡੀਓ ਸ਼ਾਰਟ ਪੁੱਟ ਕਿਸ ਚੀਜ਼ ਦਾ ਟੈਸਟ ਆ, ਇਹ ਜੇਲ੍ਹ ਵਾਰਡਨ ਦੇ ਵਿੱਚ ਟੈਸਟ ਆ। ਜਿਵੇਂ ਹੁਣ ਤੁਹਾਨੂੰ ਪਤਾ ਜੇਲ੍ਹ ਵਾਰਡਨ ਦਾ ਜਿਹੜਾ ਟੈਸਟ ਹੋ ਚੁੱਕਿਆ ਤੇ ਉਹਨਾਂ ਦੀ ਲਿਸਟ ਆ ਜਿਹੜੀ ਆ ਚੁੱਕੀ ਆ ਉਹ, ਤੇ ਜਲਦੀ ਉਹ ਤੁਹਾਡੇ ਜਿਹੜਾ ਟਰਾਇਲ ਸ਼ੁਰੂ ਹੋ ਜਾਣੇ ਨੇ। ਤੇ ਜੇ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਹੋਏਗਾ। ਬਹੁਤ ਸਾਰੇ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਕਿੰਨਾ weight ਹੁੰਦਾ, ਕਿੰਨਾ ਗੋਲਾ ਹੁੰਦਾ ਤੇ ਕੀ ਇਹਦੇ ਪ੍ਰੋਜ਼ ਐਂਡ ਕੌਜ਼ ਨੇ, ਠੀਕ ਆ, ਕਿੱਦਾਂ ਤੁਸੀਂ ਇਹ ਤੋਂ ਡਿਸਕੁਆਲੀਫਾਈ ਸਕਦੇ, ਕਿੰਨੇ ਚਾਂਸ ਤੁਹਾਨੂੰ ਮਿਲਦੇ ਨੇ, ਸਾਰਾ ਇਸ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਦਊਂਗਾ ਮੈਂ। ਤੇ ਫਸਟ ਆਫ ਆਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਜੇ ਤੁਸੀਂ ਮੇਰੇ ਚੈਨਲ ਨਵੇਂ ਹੋ ਤਾਂ ਮੇਕ ਸ਼ੋਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੋਟੀਫਿਕੇਸ਼ਨ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਭਰਤੀ ਦੇ ਬਾਰੇ ਥੋੜੀ ਸਿਰੇ ਸਾਰੀ ਅਪਡੇਟ ਆ ਜਿਹੜੀ ਇਸ ਚੈਨਲ ਤੇ ਮਿਲ ਸਕੇ। ਤਾਂ ਫਸਟ ਆਫ ਆਲ ਆਪਾਂ ਗੱਲ ਕਰਦੇ ਹਾਂ ਜੋ ਗੋਲੇ ਦੀ, ਸੇਮ, ਠੀਕ ਹੈ। ਇਸ ਤਰ੍ਹਾਂ ਦਾ ਇੱਕ ਡਾਇਆ ਬਣਿਆ ਹੋਏਗਾ, ਜਿਵੇਂ ਤੁਸੀਂ ਦੇਖ ਰਹੇ ਹੋ ਪ੍ਰੋਪਰ ਇਸੇ ਤਰ੍ਹਾਂ ਦਾ ਹੋਏਗਾ ਸਾਰਾ ਸਿਸਟਮ। ਸੈਂਟਰ ਦੇ ਵਿੱਚ ਥੋੜਾ ਗੋਲਾ ਪਿਆ ਹੋਏਗਾ, ਠੀਕ ਹੈ। ਤੁਹਾਡੀ ਐਂਟਰੀ ਹੈ ਜਿਹੜੀ ਇੱਥੋਂ ਹੋਣੀ ਹੈ ਸਿੰਪਲ, ਠੀਕ ਹੈ। ਐਂਟਰੀ ਹੋਈ ਇੱਥੇ ਆਵਾਂ ਆ ਜਾਓ, ਤੇ ਤੁਸੀਂ ਇੱਦਾਂ ਖੜ ਗਏ, ਤੇ ਉਸ ਤੋਂ ਬਾਅਦ ਤੁਹਾਡੀਆਂ ਦੋ ਲਾਈਨਾਂ ਮਾਰਕ ਕੀਤੀਆਂ ਹੋਣਗੀਆਂ ਕਲੀ ਦੇ ਨਾਲ, ਇੱਕ ਇਸ ਸਾਈਡ ਨੂੰ ਜਾਂਦੀ ਹੋਏਗੀ, ਠੀਕ ਹੈ, ਇੱਕ ਜਾਂਦੀ ਹੋਏਗੀ ਇੱਥੋਂ ਇਸ ਸਾਈਡ ਨੂੰ, ਠੀਕ ਹੈ। ਇਸ ਤਰ੍ਹਾਂ ਦੋ ਲਾਈਨਾਂ ਨੇ ਜਿਹੜੀਆਂ ਮਾਰਕ ਕੀਤੀਆਂ ਹੋਣਗੀਆਂ ਆਪਣੀ ਸਾਈਡ ਤੇ, ਤੁਸੀਂ ਨੇ ਸਿੰਪਲ ਗੋਲਾ ਸਿੱਟਣਾ ਹੈ ਇਹਨਾਂ ਲਾਈਨਾਂ ਦੇ ਵਿਚਾਲੇ ਵਿਚਾਲੇ ਹਿੱਸੇ ਦੇ ਵਿੱਚ, ਠੀਕ ਆ। ਇੱਥੋਂ ਖੜ ਕੇ ਇਹ ਤੋਂ ਤੁਹਾਡਾ ਪੈਰ ਬਾਹਰ ਨਹੀਂ ਜਾਣਾ ਚਾਹੀਦਾ ਹੈਗਾ, ਠੀਕ ਹੈ। ਆ ਜਾਓ, ਦੂਸਰਾ ਗੋਲਾ ਆ ਜਾਓ, ਗੋਲਾ ਗੋਲਾ ਗੋਲੇ ਦਾ ਜਿਹੜਾ weight ਆ ਦੋਸਤੋ, ਇਹ ਤੁਹਾਡਾ ਹੋਣਾ ਚਾਹੀਦਾ ਸਾਢੇ ਸੱਤ ਕਿਲੋ, ਠੀਕ ਹੈ। ਕੁੜੀਆਂ ਦੇ ਲਈ ਉਹ ਘੱਟ ਹੈ, ਮੁੰਡਿਆਂ ਦੇ ਲਈ ਸਾਢੇ ਸੱਤ ਕਿਲੋ ਦਾ weight ਹੈ। ਤੇ ਸੇਮ ਤੁਸੀਂ ਇਸ ਸਰਕਲ ਦੇ ਵਿੱਚ ਖੜ ਕੇ ਤੁਸੀਂ ਇਹਦਾ ਸਿੱਟਣਾ ਕਿੰਨਾ, ਪੰਜ ਪੁਆਇੰਟ ਸੱਠ ਤੇ, ਸੌਰੀ ਪੰਜ ਮੀਟਰ ਸੱਠ ਸੈਂਟੀਮੀਟਰ। ਅੱਜ ਦਿਖਾ ਦਾਂ, ਇੱਕ ਮੀਟਰ, ਦੋ ਮੀਟਰ, ਤਿੰਨ ਮੀਟਰ, ਇਹ ਆਪਣਾ ਪੰਜ ਤੇ ਪੰਜ ਪੰਜਾਹ ਮੁੰਡਿਆਂ ਦਾ ਇੰਨਾ ਹੈ। ਜਿਵੇਂ ਆਹ ਮਾਰਕ ਕੀਤਾ ਹੋਇਆ ਨਾ ਆਪਾਂ ਨੇ ਆਦੇ, ਤੇ ਇੱਥੇ ਪੰਜ ਪੰਜਾਹ ਹੈ। ਤੇ ਤੁਹਾਨੂੰ ਮੈਂ ਟੈਸਟ ਪਾਸ ਕਰਕੇ ਦਿਖਾਉਣਾ ਇਹਦਾ। ਹਾਂਜੀ, ਸਿੰਪਲ ਦੇਖੋ ਦੋਸਤੋ, ਕੋਲ ਲਿਆ ਕੋਲ ਲਿਆ। ਗੋਲਾ ਸਿੱਟਣ ਦੇ ਬਥੇਰੇ ਤਰੀਕੇ ਨੇ, ਬਟ ਸਿੱਟਣਾ ਤੁਸੀਂ ਇਹਦੇ ਵਿੱਚ ਵਿੱਚ ਰਹਿ ਗਿਆ। ਕੋਈ ਬੰਦਾ ਇੱਥੋਂ ਐ ਕਰਕੇ ਸਿੱਟਦਾ, ਠੀਕ ਹੈ। ਮੈਂ ਤੁਹਾਨੂੰ ਮੋਸਟਲੀ ਜਿਹੜੇ ਤਰੀਕੇ ਸਾਰੇ ਕਰਕੇ ਦਿਖਾਉਣਾ ਕਿ ਕਿਵੇਂ ਕਿਵੇਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਹਾਂਜੀ, ਕੋਲ ਸਭ ਤੋਂ ਜਿਹੜੀ ਵੱਡੀ ਗੱਲ ਆ ਇਹ 'ਚ ਜਿਹੜਾ ਤੁਸੀਂ ਕਰਨਾ ਨਹੀਂ ਹੈਗਾ ਕਿ ਤੁਹਾਡਾ ਪੈਰ ਇੱਥੇ ਨਹੀਂ ਹੋਣਾ ਚਾਹੀਦਾ, ਪੈਰ ਤੁਹਾਡਾ ਅੰਦਰ ਹੀ ਹੋਵੇ, ਠੀਕ ਹੈ। ਅੰਦਰ ਪੈਰ ਹੋਣ ਤੋਂ ਬਾਅਦ ਹੀ ਤੁਸੀਂ ਇੱਥੇ ਸਿੱਟ ਸਕਦੇ ਹੋ। ਪੋਜੀਸ਼ਨ ਬਣਾਈ ਤੁਸੀਂ ਨੇ, ਗੋਲਾ ਲਿਆ, ਠੀਕ ਹੈ, ਤੇ ਤੁਹਾਨੂੰ ਇਹਦੇ ਵਿੱਚ ਤਿੰਨ ਚਾਂਸ ਮਿਲਣਗੇ। ਤਿੰਨ ਚਾਂਸ ਤੁਸੀਂ ਨੇ ਗੋਲਾ ਉਸ ਪਾਰ ਕਰਨਾ ਹੈ, ਠੀਕ ਹੈ। ਐਂਡ ਮੈਂ ਤੁਸੀਂ ਕਮੈਂਟ ਕਰਿਓ ਮੈਂ ਪਹਿਲੇ ਚਾਂਸ ਸਿੱਟ ਸਕੂਗਾ। ਕੈਮਰਾ ਮੈਂ ਕੀ ਲੱਗਦਾ ਕਰਦਾ?
ਹਾਂਜੀ ਹਾਂਜੀ, ਸਿੱਟ ਦੋ, ਸਿੱਟ ਦਾਂਗੇ।
ਓਕੇ, ਲਓ ਜੀ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਆ ਜਾ। ਹੁਣ ਉਸ ਤੋਂ ਬਾਅਦ ਹੁਣ ਜੇ ਮੰਨ ਲਓ ਮੈਂ ਇੱਥੋਂ ਹੀ ਪੈਰ ਅੱਗੇ ਪੱਟ ਲਿਆ, ਓਹੋ, ਤਾਂ ਮੈਂ ਡਿਸਕੁਆਲੀਫਾਈ, ਠੀਕ ਹੈ ਜੀ। ਗੋਲਾ ਸਿੱਟਣ ਤੋਂ ਬਾਅਦ ਹਮੇਸ਼ਾ ਤੁਸੀਂ ਨੇ ਬੈਕ ਸਾਈਡ ਦੀ ਹੀ ਐਂਟਰੀ ਕਰਨੀ ਹੈ, ਠੀਕ ਹੈ। ਆ ਜਾ, ਨਾਲੇ ਫੋਨ ਚੱਕ ਲਾ।
ਤੇ ਦੋਸਤੋ, ਆਹ ਲਓ, ਆਹ ਤੁਹਾਡਾ ਪਿਆ ਟੈਸਟ ਵਾਲਾ ਤੇ ਉਹ ਪਿਆ ਆਪਣਾ ਗੋਲਾ, ਠੀਕ ਹੈ। ਤੇ ਤੁਸੀਂ ਇਹ ਟੱਪਾ ਖਾ ਕੇ ਨਹੀਂ ਮੇਜਰ ਕਰਨਾ ਹੈਗਾ ਵੀ ਟੱਪਾ ਖਾ ਲਿਆ ਤੇ ਟੱਪਾ ਖਾ ਕੇ ਇੱਧਰ ਇੰਨੀ ਦੂਰ ਚਲਾ ਗਿਆ, ਨਾ, ਠੀਕ ਹੈ। ਇਹ ਉਰੇ ਟੱਪਾ ਖਾਧਾ ਇਹਨੇ, ਠੀਕ ਹੈ, ਇੱਥੋਂ ਟੱਪਾ ਖਾ ਕੇ ਇੱਥੇ ਗਿਆ, ਤਾਂ ਮੈਜਰਮੈਂਟ ਇੱਥੋਂ ਹੀ ਹੋਣੀ ਆ, ਉੱਥੋਂ ਨਹੀਂ ਹੋਣੀ ਹੈਗੀ। ਸਮਝ ਆ ਗਿਆ? ਹੈਲੋ, ਹਾਂਜੀ ਹਾਂਜੀ, ਗੁੱਡ ਈਵਨਿੰਗ। ਹਾਂਜੀ ਦੋਸਤੋ, ਆਹ ਤਾਂ ਸੀਗਾ ਥੋੜਾ ਸਿਰਫ ਆਪਣਾ ਸ਼ਾਰਟ ਪੁੱਟ ਦਾ, ਠੀਕ ਹੈ। ਇਹ ਥੋੜਾ ਸ਼ਾਰਟ ਪੁੱਟ ਦਾ ਟੈਸਟ ਹੋ ਗਿਆ। ਤੇ ਇਹਦੇ ਵਿੱਚ ਆ ਜਾਓ, ਹੋਰ ਚੀਜ਼ ਦੱਸਦਾ ਤੁਹਾਨੂੰ। ਚਾਂਸ ਨੇ, ਜੇ ਤੁਸੀਂ ਨੇ ਤਿੰਨ ਚਾਂਸ ਦੇ ਵਿੱਚ ਇਹ ਪੂਰਾ ਨਹੀਂ ਕਰਦੇ ਹੈਗੇ ਤਾਂ ਤੁਸੀਂ ਡਿਸਕੁਆਲੀਫਾਈ ਹੋ ਜਾਂਦੇ ਹੋ, ਠੀਕ ਹੈ। ਤਾਂ ਤੁਹਾਨੂੰ ਇਹ ਸ਼ਾਰਟ ਪੁੱਟ ਦੇ ਲਈ ਤਿੰਨ ਚਾਂਸ ਮਿਲਦੇ ਹੀ ਮਿਲਦੇ ਨੇ, ਤਾਂ ਤੁਸੀਂ ਇਹਦਾ ਧਿਆਨ ਰੱਖਣਾ। ਜੇ ਤੁਸੀਂ ਨੇ ਮੰਨ ਲਓ ਤੁਹਾਡਾ ਸਕਿਪ ਹੋ ਗਿਆ, ਮੰਨ ਲਓ ਇੱਥੇ ਕਰਕੇ ਤੁਸੀਂ ਇੱਦਾਂ ਇੱਥੇ ਛੱਡਤਾ, ਠੀਕ ਆ, ਤਾਂ ਇੱਦਾਂ ਥੋੜਾ ਚਾਂਸ ਗਿਆ, ਇੱਕ ਚਾਂਸ ਗਿਆ, ਉਸ ਤੋਂ ਬਾਅਦ ਸੈਕਿੰਡ। ਆਹ ਸੀਗੀ ਸਾਰੀ ਆਪਣੀ ਸ਼ਾਰਟ ਪੁੱਟ ਦੇ ਬਾਰੇ ਜਾਣਕਾਰੀ। ਇਹ ਜਿਹੜਾ ਜੇਲ੍ਹ ਵਾਰਡਨ ਦਾ ਟੈਸਟ ਆ ਤੁਹਾਡਾ, ਤੇ ਇੰਨਾ ਈਜ਼ੀ ਨਹੀਂ ਹੈਗਾ ਇਹ ਜਿੰਨਾ ਤੁਹਾਨੂੰ ਲੱਗ ਰਿਹਾ। ਸਾਢੇ ਸੱਤ ਕਿਲੋ ਦਾ weight ਆ ਤੇ ਇਹਨੂੰ ਸਾਢੇ ਪੰਜ ਮੀਟਰ ਤੋਂ ਅੱਗੇ ਸਿੱਟਣਾ ਇਹਦੇ, ਲਾ ਲਓ ਹਿਸਾਬ ਤੁਸੀਂ। ਤੇ ਜੇ ਹਾਂਜੀ ਦੋਸਤੋ, ਜੇ ਤੁਸੀਂ ਨੇ ਵੀ ਜੇਲ੍ਹ ਵਾਰਡਨ ਦੀ ਜਿਹੜੀ ਤਿਆਰੀ ਕਰਨੀ ਆ ਤਾਂ ਤੁਸੀਂ ਅਕੈਡਮੀ ਆ ਜਿਹੜੀ ਆ ਸਕਦੇ ਹੋ, ਠੀਕ ਹੈ। ਇੱਥੇ ਆਪਣਾ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਕੁਝ ਪ੍ਰਬੰਧ ਹੈਗਾ ਵਿੱਚ, ਤੇ ਨਾਲੇ ਤੁਹਾਡਾ ਫਿਜ਼ੀਕਲ ਟੈਸਟ ਦੀ ਜਿਹੜੀ ਤਿਆਰੀ ਹੋ ਜਾਏਗੀ। ਤੇ ਸਾਰੇ ਟੈਸਟ, ਤਿੰਨੋਂ ਟੈਸਟ ਜਿਹੜੇ ਤੁਹਾਡੇ ਹੈਗੇ ਨੇ, ਠੀਕ ਹੈ, ਸੌ ਮੀਟਰ ਸਪ੍ਰਿੰਟ, ਸ਼ਾਰਟ ਪੁੱਟ ਤੇ ਤੁਹਾਡਾ ਰੋਪ ਕਲਾਈਮਿੰਗ। ਰੋਪ ਕਲਾਈਮਿੰਗ ਦੀ ਨੈਕਸਟ ਵੀਡੀਓ ਥੋੜੀ ਜਲਦੀ ਮਿਲ ਜਾਏਗੀ, ਉਸ ਦੇ ਵਿੱਚ ਤੁਹਾਨੂੰ ਦੱਸਾਂਗੇ ਅਗਲੇ ਰੋਪ ਕਲਾਈਮਿੰਗ ਕਰਨ ਦੇ ਤਰੀਕੇ, ਠੀਕ ਹੈ। ਮੋਸਟਲੀ ਬੱਚਿਆਂ ਵਿੱਚ ਹੁੰਦੀ ਹੈ ਤੇ ਮੈਂ ਫੌਜੀ ਹਾਂ ਤੇ ਤੁਹਾਨੂੰ ਦੱਸਾਂਗਾ ਕਿ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਰੱਸਾ ਚੜ੍ਹ ਸਕਦੇ ਹੋ। ਪੰਜ ਛੇ ਤਰੀਕੇ ਦੱਸ ਦਾਂਗਾ, ਜਿਹੜਾ ਤੁਹਾਨੂੰ ਵਧੀਆ ਲੱਗੇ ਤੁਸੀਂ ਉਹ ਤਰੀਕੇ ਕਰ ਲਿਓ। ਤੇ ਐਡਾ ਕੋਈ ਸੀਨ ਨਹੀਂ ਹੈਗਾ, ਜੇ ਤੁਹਾਡੇ ਕੋਲ ਅੰਦਰ ਫਿਟਨੈਸ ਹੈਗੀ ਹੈ ਤੁਹਾਡੀ ਬਾਡੀ ਦੇ ਵਿੱਚ ਤਾਂ ਤੁਸੀਂ ਵਿਦ ਇਨ ਫਿਊ ਡੇਜ਼ ਦੇ ਵਿੱਚ ਵੀ ਇਹ ਜਿਹੜਾ ਟੈਸਟ ਪਾਸ ਕਰ ਸਕਦੇ ਹੋ ਇਹ ਜੇਲ੍ਹ ਵਾਰਡਨ ਦਾ, ਠੀਕ ਹੈ ਦੋਸਤੋ, ਓਕੇ।